ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਸਾਡੇ ਚੈਨਲ ਤੇ। ਹੋਰ ਸੁਣਾਓ ਭੈਣੋ, ਕੀ ਹਾਲ ਚਾਲ ਹੈ ਜੀ? ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਆਪਾਂ ਕਈ ਦਿਨਾਂ ਬਾਅਦ ਵੀਡੀਓ ਲੈ ਕੇ ਆਏ ਹਾਂ ਜੀ। ਉਮੀਦ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਸਾਡੇ ਸੂਟ ਪਸੰਦ ਆਉਣਗੇ। ਤੇ ਜਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ। ਤੇ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈਗੀ। ਤੇ ਵੀਡੀਓ ਨੂੰ ਪੂਰੀ ਦੇਖਿਆ ਕਰੋ। ਆਪਾਂ ਹਰ ਵੀਡੀਓ 'ਚ ਬੋਲਦੇ ਆਂਗੇ, ਵੀਡੀਓ ਦਾ ਆਪਾਂ ਨੂੰ ਰਿਸਪੌਂਸ ਬਿਲਕੁਲ ਨਹੀਂ ਆ ਰਿਹਾ ਹੈਗਾ ਤੇ ਫਿਰ ਮਨ ਵੀ ਨਹੀਂ ਵੱਧਦਾ ਵੀਡੀਓ ਪਾਉਣ ਨੂੰ। ਤੇ ਅੱਜ ਜਿਹੜੇ ਆਪਾਂ ਸੂਟ ਲੈ ਕੇ ਆਏ ਜੀ, ਇਹ ਸਾਰੇ ਕਾਟਨ ਦੇ ਸੂਟ ਰਹਿਣਗੇ। 100% ਪਿਓਰ ਕਾਟਨ ਹੈ ਜੀ। ਪਹਿਲਾਂ ਤੁਸੀਂ ਇਹ ਚੈੱਕ ਕਰ ਸਕਦੇ ਹੋਗੇ ਮੋਹਰ। 100% ਕਾਟਨ ਐਕਸਪੋਰਟ ਪ੍ਰਿੰਟ, ਸਾਰੇ ਐਕਸਪੋਰਟ ਦੇ ਪ੍ਰਿੰਟ ਰਹਿਣਗੇ ਜੀ। ਤੇ ਬਹੁਤ ਹੀ ਵਧੀਆ ਕਾਟਨ ਹੈ। ਇੰਨਾ ਕੁ ਮੁਲਾਇਮ ਕੱਪੜਾ ਜੀ, ਬਿਲਕੁਲ ਸੌਫਟ ਕੱਪੜਾ, ਕੋਈ ਇਹਦੇ 'ਚ ਮਿਕਸ ਤੰਦ ਨਹੀਂ ਹੈਗਾ। ਤੇ ਪ੍ਰਿੰਟ ਦੇਖੋ ਕਿੰਨਾ ਸੋਹਣਾ ਫਲਾਰ ਖਿੜ ਕੇ ਆ ਰਿਹਾ ਹੈ। ਬਹੁਤ ਹੀ ਪਿਆਰੇ ਕਲਰ ਹੈ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ। ਰੇਟ ਰਹਿਣਾ ਜੀ 550 ਰੁਪਇਆ, ਫ੍ਰੀ ਸ਼ਿਪਿੰਗ ਹੋਵੇਗੀ। 550 ਰੁਪਇਆ ਰੇਟ ਹੋਵੇਗਾ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰਨਾ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਹੈਗੇ ਤੇ ਇਹ ਵੀ ਬਹੁਤ ਹੀ ਟ੍ਰੈਂਡ ਦੇ ਵਿੱਚ ਪ੍ਰਿੰਟ ਚੱਲ ਰਿਹਾ ਜੀ ਉਹ ਅੱਜ ਕੱਲ੍ਹ। ਬਿਲਕੁਲ ਸੌਫਟ ਮੁਲਾਇਮ ਕਾਟਨ ਹੈ ਜੀ, ਵਧੀਆ ਵਾਲੀ ਕਾਟਨ ਹੈ। ਇੱਕ ਕੱਪੜਾ ਹਲਕਾ ਹੁੰਦਾ ਉਹ ਵੀ ਨਹੀਂ ਹੈ, ਭਰਮਾ ਭਰਮਾ ਕੱਪੜਾ, ਬਹੁਤ ਹੀ ਸੋਹਣਾ ਤੇ ਬਿਲਕੁਲ ਮਲਾਈ ਵਰਗਾ ਕੱਪੜਾ। ਤੇ ਤੁਸੀਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਲਿਆ ਕਰੋ ਜੀ। 550 ਰੁਪਇਆ ਰੇਟ ਹੋਵੇਗਾ, ਫ੍ਰੀ ਸ਼ਿਪਿੰਗ ਹੋਵੇਗੀ। ਤੇ ਇਹ ਵੀ ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣਾ, ਕਿੰਨਾ ਸੋਹਣਾ ਪ੍ਰਿੰਟ ਹੈ ਜੀ। ਇਹਦੇ ਨਾਲ ਤੁਸੀਂ ਪਲੇਨ ਬਾਟਮ ਵੀ ਲੈ ਸਕਦੇ ਹੋਗੇ, ਜੇ ਇਹ ਲੈਣੀ ਹੈ ਤੁਸੀਂ ਬਰਾਊਨ ਜੀ ਇਹ ਵੀ ਲੈ ਸਕਦੇ ਹੋ, ਤੇ ਮਸਟਰਡ ਬਾਟਮ ਲੈਣੀ ਹੈ ਮਸਟਰਡ ਵੀ ਲੈ ਸਕਦੇ ਹੋ ਤੁਸੀਂ। ਤੇ ਆਲ ਓਵਰ ਸੂਟ ਵੀ ਇਹ ਬਹੁਤ ਸੋਹਣਾ ਲੱਗਣਾ ਹੈਗਾ, ਜਿਨ੍ਹਾਂ ਨੇ ਆਲ ਓਵਰ ਲੈਣਾ ਤਾਂ ਆਲ ਓਵਰ ਵੀ ਲੈ ਸਕਦੇ ਹੋ, ਜਿੱਦਾਂ ਤੁਹਾਡਾ ਮਨ ਕਰੇ ਤੁਸੀਂ ਸੂਟ ਬਣਾ ਸਕਦੇ ਹੋ। ਇਹ ਕਾਫੀ ਕਲਰ ਆ ਗਿਆ, ਬਰਾਊਨ ਕਾਫੀ ਜਿਹਾ, ਬਹੁਤ ਹੀ ਸੋਹਣੇ ਪ੍ਰਿੰਟ ਹੈਗੇ। ਰੇਟ 550 ਰੁਪਇਆ, ਫ੍ਰੀ ਸ਼ਿਪਿੰਗ ਹੋਵੇਗੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਲਿਓ ਜੀ। ਇਹ ਵੀ ਬਹੁਤ ਹੀ ਜ਼ਿਆਦਾ ਖੂਬਸੂਰਤ ਪ੍ਰਿੰਟ ਹੈ, ਮਾਊਸ ਕਲਰ ਦੇ ਵਿੱਚ ਆ ਗਿਆ ਇਹ, ਸਕਿਨ ਟਾਈਪ ਆ ਗਿਆ ਕਲਰ ਤੇ ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣਾ, ਬਟਰਫਲਾਈ ਦਾ ਪ੍ਰਿੰਟ ਹੈ ਵਿੱਚ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ। ਵਿੱਚ ਹੀ ਫਲਾਰ ਬਣੇ ਹੋਏ ਆ ਬਹੁਤ ਹੀ ਸੋਹਣੇ ਤੇ ਬਟਰਫਲਾਈ ਬਣੀ ਹੋਈ ਹੈ।
ਸੂਟ ਮੈਚਿੰਗ ਲੈਣਾ, ਮੈਚਿੰਗ ਵੀ ਲੈ ਸਕਦੇ ਹੋ ਤੁਸੀਂ, ਤੇ ਆਲ ਓਵਰ ਲੈਣਾ, ਆਲ ਓਵਰ ਵੀ ਲੈ ਸਕਦੇ ਹੋ। ਜਲਦੀ ਜਲਦੀ ਸਕਰੀਨਸ਼ਾਟ ਲਿਆ ਕਰੋ ਜੀ। ਇਹ ਵੀ ਸੂਟ ਆਪਾਂ ਰਿਪੀਟ ਲੈ ਕੇ ਆਏ ਹਾਂ ਜੀ ਦੁਬਾਰਾ ਪ੍ਰਿੰਟ, ਜੋ ਕਿ ਭੈਣਾਂ ਨੇ ਬਹੁਤ ਹੀ ਪਸੰਦ ਕੀਤਾ ਬਰੀਕ ਪ੍ਰਿੰਟ। ਇਹ ਸੂਟ ਆਲ ਓਵਰ ਹੈ ਜੀ ਆਪਣੇ ਕੋਲੇ, ਤੇ ਜੇ ਤੁਸੀਂ ਮੈਚਿੰਗ ਲੈਣਾ ਤੇ ਇਸ ਤਰ੍ਹਾਂ ਬਾਟਮ ਲਵਾ ਸਕਦੇ ਹੋ ਪਿੰਕ ਕਲਰ ਦੀ ਇਹਦੇ ਨਾਲ। ਪਹਿਲਾਂ ਵੀ ਆਪਾਂ ਮੈਚਿੰਗ ਵੀ ਦਿੱਤੇ ਆ ਤੇ ਆਲ ਓਵਰ ਵੀ ਦਿੱਤੇ ਆ ਜੀ ਸੂਟ ਇਹ। ਰੇਟ ਸਾਰਿਆਂ ਦਾ 550 ਰੁਪਇਆ ਰਹੇਗਾ, ਫ੍ਰੀ ਸ਼ਿਪਿੰਗ ਹੋਵੇਗੀ। ਤੇ ਸੂਟ ਤੁਸੀਂ ਮੈਚਿੰਗ ਲੈਣਾ, ਮੈਚਿੰਗ ਲੈ ਸਕਦੇ ਹੋ, ਆਲ ਓਵਰ ਲੈਣਾ, ਆਲ ਓਵਰ ਲੈ ਸਕਦੇ ਹੋ। ਤੇ ਇਹ ਇਸ ਵਾਰ ਦਾ ਸਾਰਿਆਂ ਤੋਂ ਫੇਮਸ ਗਿਆ ਜੀ ਆਪਣਾ ਸੂਟ। ਇਹ ਰਿਪੀਟ ਟੂ ਰਿਪੀਟ ਆ ਰਹੇ ਆ ਸੂਟ। ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਲਾਈਟ ਜਿਹਾ ਗ੍ਰੀਨ ਕਲਰ, ਫਰੋਜੀ ਦੀ ਤਰ੍ਹਾਂ ਆ ਗਿਆ ਇਹ, ਤੇ ਬਹੁਤ ਹੀ ਸੋਹਣਾ। ਇਹਦੇ ਉੱਤੇ ਜਿਹੜਾ ਫੋਇਲ ਪੇਂਟ ਹੋਇਆ, ਬਹੁਤ ਹੀ ਜ਼ਿਆਦਾ ਸ਼ਾਈਨਿੰਗ ਵਾਲਾ ਕੱਪੜਾ ਹੈਗਾ, ਤੇ ਹੈ ਇਹ 100% ਪਿਓਰ ਕਾਟਨ ਹੈ ਜੀ, ਕੋਈ ਇਹਦੇ ਚ ਮਿਕਸ ਤੰਦ ਨਹੀਂਗਾ, ਵਧੀਆ ਵਾਲੀ ਕਾਟਨ ਹੈ ਇਹ। ਚੈੱਕ ਕਰ ਸਕਦੇ ਹੋ ਤੁਸੀਂ, ਬਿਲਕੁਲ ਸੌਫਟ ਹੈ ਕੱਪੜਾ, ਕੋਈ ਮਿਕਸ ਤੰਦ ਨਹੀਂ ਇਹਦੇ ਚ ਹੈਗਾ, ਪੋਲੀਸਟਰ ਦਾ ਕੋਈ ਤੰਦ ਨਹੀਂ ਆਏਗਾ। ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣੇ ਹੈ ਜੀ, ਬਹੁਤ ਹੀ ਜ਼ਿਆਦਾ ਭੈਣਾਂ ਨੇ ਪਸੰਦ ਕੀਤੇ ਇਹ ਪ੍ਰਿੰਟ। ਤੇ ਰੇਟ 550 ਦੇ ਦਿਆਂਗੇ ਇਹਨਾਂ ਦਾ ਵੀ, 600 ਰੇਟ ਸੀ ਆਪਣਾ, 550 ਲਾ ਦਿਆਂਗੇ ਆਪਾਂ ਫ੍ਰੀ ਸ਼ਿਪਿੰਗ ਦੇ ਨਾਲ। ਤੇ ਇਹ ਦੋ ਸੂਟ ਆਪਣੇ ਆਰਡਰ ਦੇ ਆ ਜੀ, ਇਹ ਬੁੱਕ ਹੋਏ ਹੋਏ ਆ ਸੂਟ। ਇਹ ਦੋ ਹੀ ਸੂਟ ਆਪਣੇ ਕੋਲੇ। ਇਹ ਕਲਰ ਆਪਾਂ ਸਾਰੇ ਵਾਰ-ਵਾਰ ਵਾਰ-ਵਾਰ ਲੈ ਕੇ ਆਏ ਆ, ਤੇ ਇਹ ਤਾਂ ਵੀਡੀਓ ਚ ਪਾਉਣ ਦਾ ਵੀ ਟਾਈਮ ਨਹੀਂ ਲੱਗਦਾ। ਵੀਡੀਓ ਆਪਾਂ ਪਹਿਲਾਂ ਇਹਨਾਂ ਦੀ ਦੋ ਵਾਰੀ ਪਾਈ ਹੈ ਤੇ ਸਾਰੇ ਇਹ ਰਿਪੀਟ ਵਿਕ ਜਾਂਦੇ ਆ, ਆਪਣੇ ਭੈਣਾਂ ਦੇ ਆਰਡਰ ਆਉਂਦੇ ਰਹਿੰਦੇ ਆਪਾਂ ਨੂੰ। ਤੇ ਇਹ ਵੀ ਆਰਡਰ ਦੇ ਪੀਸ ਹੈ ਜੀ ਦੋ ਆਪਣੇ ਕੋਲੇ। ਇਹ ਲਾਈਟ ਜਿਹਾ ਕਰੀਮ ਕਲਰ ਆ ਗਿਆ, ਬਹੁਤ ਹੀ ਪਿਆਰਾ ਕਲਰ ਹੈ। ਤੇ ਇਹ ਭੈਣਾਂ ਨੇ ਜਿਹੜੀਆਂ ਚਾਰ ਭੈਣਾਂ ਸੀ ਤੇ ਉਹਨਾਂ ਨੇ ਚਾਰ ਸੂਟ ਲਏ ਆ ਜੀ ਆਪਣੇ ਤੋਂ, ਜਿਹੜੀਆਂ ਤਿੰਨ ਸੀ ਉਹਨਾਂ ਨੇ ਤਿੰਨ ਲਏ ਆ, ਭੈਣਾਂ ਨੇ ਇੱਕ ਨਾਲ ਦੇ ਸੂਟ ਬਣਾਏ ਆ। ਤੇ ਤੁਸੀਂ ਵੀ ਇਸ ਤਰ੍ਹਾਂ ਬਣਾ ਸਕਦੇ ਹੋਗੇ। ਇਹ ਸ਼ਾਇਦ ਪ੍ਰਿੰਟ ਹੁਣ ਨਹੀਂ ਮਿਲਣਗੇ, ਤੇ ਤੁਸੀਂ ਜਿਹੜੇ ਆਪਾਂ ਨਵੇਂ ਪ੍ਰਿੰਟ ਦਿਖਾਏ, ਇਹਨਾਂ ਚੋਂ ਕੋਈ ਵੀ ਸੂਟ ਬਾਏ ਕਰਨਾ ਤੇ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰਿਓ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਿਆ ਕਰੋ। ਸਾਰੀਆਂ ਭੈਣਾਂ ਵੱਧ ਤੋਂ ਵੱਧ ਸਪੋਰਟ ਕਰੋ ਜੀ। Thank you.